ਜੀ ਦੋਸਤੋ, ਮੈਂ ਮਨਦੀਪ ਸਿੰਘ dalio Murrah dairyfarm 'ਚ ਸਵਾਗਤ ਆ ਸਾਰਿਆਂ ਦਾ। ਪਿੰਡ ਆਪਣਾ Tahlian, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ। ਆਪਣੇ ਕੋਲੇ ਫਿਲਹਾਲ ਇਸ ਵੀਡੀਓ 'ਚ ਦੋ ਮੱਝਾਂ ਸੇਲ ਵਾਸਤੇ ਨੇ। ਚਾਰ ਮੱਝਾਂ ਸੀਗੀਆਂ, ਇੱਕ ਸੇਲ ਹੋ ਗਈ, ਤਿੰਨ ਖੜੀਆਂ ਨੇਗੀਆਂ। ਇੱਕ ਇਹ ਝੋਟੀ ਆ ਗਈ, ਕੱਲ੍ਹ ਹੀ ਆਈ ਸੀ ਆਪਣੇ ਕੋਲੇ ਬਾਰਾਂ ਤਰੀਕ ਨੂੰ ਦਿਨ। ਇਹ ਦੋ ਆਈਆਂ ਸੀਗੀਆਂ, ਇੱਕ ਇਹਦੇ ਨਾਲ ਹੋਰ ਸੀਗੀ, ਉਹ ਸੇਲ ਹੋ ਗਈ। ਸਾਫ ਅੱਡਰਾ ਬਿਲਕੁਲ, ਵੀਹ ਕੁ ਦਿਨਾਂ ਦੇ ਲਗਭਗ ਸੂਈ ਵੀ ਉਹ, ਮਗਰ ਕੱਟੀ ਉਹ ਤੀਜੇ ਸੂਏ ਹੋਏ, ਮਾਲਕ ਦੂਜੇ ਸੂਏ ਕਹਿੰਦਾ ਸੀ। ਦੁੱਧ ਸਤਾਰਾਂ ਕਿਲੋ ਤੋਂ ਬਾਹਰ ਸੀਗਾ ਇਹਦਾ ਤੇ ਸਫ਼ਰ ਚ ਆਉਂਦੀ ਦੇ ਹੁਣ ਵੀ ਆਪਾਂ ਥੋੜ੍ਹੀ ਜਿਹੀ ਚਵਾਈ ਦਿਖਾਈ ਹੈ ਵੀਡੀਓ ਦੇ ਐਂਡ 'ਚ। ਸੋਲਾਂ ਕਿਲੋ ਦੁੱਧ ਹੁਣ ਤਿਆਰ ਆ, ਥਣ ਪਸਮਾ ਪੂਰਾ ਟੌਪ ਦਾ ਗਾ, ਮਗਰ ਇਹਦੇ ਕੱਟੀ ਆ ਗਈ। ਊਂ ਥੋੜ੍ਹਾ ਜਿਹਾ ਥੱਲੋਂ ਥੋੜ੍ਹਾ ਜਿਹਾ ਰੋਸ਼ਾਪਣ ਜਿਹਾ ਵੀ ਹੈਗਾ ਝੋਟੀ ਦੇ ਪੈਰਾਂ ਜਿਹਾਂ ਤੋਂ, ਉੱਤੋਂ ਕਾਲੀ ਆ ਬਿਲਕੁਲ। ਕੱਟੀ ਵੀ ਥੋੜ੍ਹੇ ਜਿਹੇ ਵਾਲ ਜੇ ਲਾਲ ਜਿਹੇ ਨੇ ਤੇ ਊਂ ਬਿਲਕੁਲ ਜੈਡ ਬਲੈਕ ਆ। ਮਗਰ ਕੱਟੀ ਆ, ਵੀਹ ਕੁ ਦਿਨਾਂ ਦੇ ਲਗਭਗ ਸੂਈ ਵੀ ਹੋਊਗੀ। ਰੰਗ ਥੋੜ੍ਹਾ ਜਿਹਾ ਭੂਸਲਾ ਜਿਹਾ ਲੱਗਦਾ ਬੱਚੇ ਦਾ, ਉਹਦੇ ਕਰਕੇ ਐਂ ਲੱਗਦਾ ਬੱਚਾ ਵੱਡਾ ਹੋਊਗਾ। ਇਹਦੀ ਆਪਾਂ ਥੋੜ੍ਹੀ ਚਵਾਈ ਵੀ ਦਿਖਾਈ ਹੋਈ ਹੈ। ਇੱਕ ਲੱਖ ਸੱਠ ਹਜ਼ਾਰ ਰੁਪਏ ਰੇਟ ਆ ਇੱਕ ਨੰਬਰ ਵਾਲੇ ਦਾ। ਇੱਕ ਇਹ ਪਹਿਲੇ ਸੂਏ ਝੋਟੀ ਆ ਗਈ, ਸੂਈ ਇਹ ਜ਼ਰੂਰ ਮਹੀਨੇ ਸਵਾ ਮਹੀਨੇ ਦੇ ਲਗਭਗ ਹੋਊਗੀ, ਹੋ ਸਕਦਾ ਵੱਧ ਵੀ ਹੋਵੇ ਇੱਕ ਦੋ ਦਿਨ। ਤੇ ਮਗਰ ਇਹਦੇ ਕੱਟਾ ਗਾ। ਤੇ ਦੁੱਧ ਹੁਣ ਇਹਦਾ ਆਪਾਂ ਪੂਰੀ ਚਵਾਈ ਦੀ ਵੀਡੀਓ ਵੀ ਦਿਖਾਈ ਆ। ਦੁੱਧ ਇਹਦੇ ਥੱਲੇ ਐ ਮੰਨ ਕੇ ਚਲੋ ਵੀ ਤੇਰਾਂ ਕਿਲੋ ਲਗਭਗ ਕੰਡੇ ਵਾਲਾ, ਤੇਰਾਂ ਤੋਂ ਬਾਹਰ ਬੇਸ਼ੱਕ ਹੋਵੇ, ਘੱਟ ਨਹੀਂ ਹੈਗਾ। ਤੇ ਫੈਂਟ ਵੀ ਇਹਦੀ ਉੱਚੀ ਆ। ਮਗਰ ਇਹਦੇ ਆਹ ਬੱਚਾ ਗਾ, ਮਗਰ ਕੱਟਾ ਇਹਦੇ, ਕੱਟਾ ਵੀ ਪੂਰਾ ਡਬਲ ਆ ਇਹਦੇ। ਇਹਦੀ ਆਪਾਂ ਪੂਰੀ ਚਵਾਈ ਦੀ ਵੀਡੀਓ ਵੀ ਦਿਖਾਵਾਂਗੇ। ਲਿੱਸੀ ਜ਼ਰੂਰ ਆ ਮੱਝ ਥੋੜ੍ਹੀ ਜਿਹੀ, ਕੱਦ ਕੁੱਦ ਪੂਰਾ ਡਬਲ ਆ ਝੋਟੀ ਦਾ, ਪਹਿਲਾ ਸੂਆ ਗਾ। ਇਹਦੀ ਆਪਾਂ ਪੂਰੀ ਚਵਾਈ ਦੀ ਵੀਡੀਓ ਵੀ ਦਿਖਾਵਾਂਗੇ। ਕੋਈ ਇਹਦਾ ਬੱਚੇ ਨੂੰ ਦੁੱਧ ਨਹੀਂ ਛੱਡਣਾ ਹੈਗਾ, ਵਧੀਆ ਕੱਖਾਂ ਨੂੰ ਮੂੰਹ ਮਾਰਦਾ ਬੱਚਾ। ਆਪਾਂ ਸਾਰਾ ਦੁੱਧ ਹੀ ਚੋ ਕੇ ਦਿਖਾਵਾਂਗੇ ਇਹਦਾ, ਦੇਖ ਵੀ ਸਕਦੇ ਹੋ ਤੁਸੀਂ। ਖੁੱਲ੍ਹਾ ਕੱਦ ਆ ਕੱਟੀ ਦਾ, ਠੰਡੀ ਵੀ ਪੂਰੀ ਆ, ਕੋਈ ਮਰਜ਼ੀ ਚੋ ਸਕਦਾ, ਬੱਚਾ ਤੁਹਾਡੇ ਸਾਹਮਣੇ ਆ। ਕੋਈ ਆਪਾਂ ਇਹ ਨਹੀਂ ਹੈਗਾ ਕਹਿ ਦਈਏ ਵੀ ਵੀਹ ਦਿਨਾਂ ਦਾ ਜਾਂ ਪੱਚੀ ਦਿਨਾਂ ਦਾ, ਇਹ ਮਹੀਨੇ ਤੋਂ ਲਗਭਗ ਸਵਾ ਮਹੀਨੇ ਦੇ ਵਿੱਚ ਵਿੱਚ, ਡੇਢ ਮਹੀਨੇ ਦੇ ਵਿੱਚ ਵਿੱਚ ਹੈਗਾ ਗਾ। ਕੱਖ ਕੁੱਖ ਖਾਂਦਾ ਵਧੀਆ, ਊਂ ਕੱਟਰੂ ਡਬਲ ਆ ਪੂਰਾ, ਦੁੱਧ ਬਾਅਦ ਵੀ ਖੁੱਲ੍ਹਾ ਚੁੰਘਿਆ ਹੋਇਆ। ਥੋੜ੍ਹੀ ਜਿਹੀ ਵੀਡੀਓ ਰੋਕਤੀ ਸੀ ਆਪਾਂ, ਚਲੋ ਮੈਂ ਪਸਮ ਜਾਣ ਦੇ, ਤੇ ਵਿੱਚ ਦੀ ਥੋੜ੍ਹੀ ਜਿਹੀ ਵੀਡੀਓ ਰੋਕਤੀ ਸੀਗੀ, ਥੋੜ੍ਹੀ ਜਿਹੀ ਰੋਕਾਂਗੇ ਫਿਰ ਵੀਡੀਓ ਵੱਡੀ ਬਣ ਜਾਂਦੀ, ਥੋੜ੍ਹੀ ਜਿਹੀ ਅਪਲੋਡ ਕਰਨ 'ਚ ਮੁਸ਼ਕਲ ਆਉਂਦੀ ਆ। ਇਹਦਾ ਰੇਟ ਹੈਗਾ ਇੱਕ ਲੱਖ ਦਸ ਹਜ਼ਾਰ ਰੁਪਈਆ, ਰੇਟ ਆਪਣਾ ਲੈਣ ਦੇਣੀ ਹੈ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। ਹੁਣ ਦੁੱਧ ਪੰਦਰਾਂ ਕਿਲੋ ਤੋਂ ਬਾਹਰ ਸੀਗਾ ਇਹਦੇ ਥੱਲੇ, ਪਹਿਲਣ ਝੋਟੀ ਹੈਗੀ, ਦੰਦਾਂ ਦੇ ਵੀ ਮੇਰੇ ਹਿਸਾਬ ਨਾਲ ਛਿੱਗੀ ਹੈਗੀ ਇਹ, ਪਸਮ ਗਈ। ਕੋਈ ਆਪਾਂ ਬੱਚੇ ਨੂੰ ਨਹੀਂ ਦੁੱਧ ਛੱਡਣਾ, ਮਗਰੋਂ ਛੱਡੇ, ਸਾਰਾ ਦੁੱਧ ਹੀ ਤੁਹਾਨੂੰ ਚੋ ਕੇ ਦਿਖਾਵਾਂਗੇ ਲਗਭਗ। ਤੇ ਫੈਂਟ ਵੀ ਵਧੀਆ ਦੀ, ਫੈਂਟ ਵੀ ਲਗਭਗ ਨੌ ਜ਼ੀਰੋ ਦੇ ਲਗਭਗ ਆ ਰਹੀ ਆ, ਅੱਠ ਤੋਂ ਉੱਪਰ ਆ ਰਹੀ ਆ, ਨੌ ਦੇ ਲਗਭਗ ਆ ਰਹੀ ਆ। ਘਿਓ ਵੀ ਵਧੀਆ ਜਨੀ ਦੀ ਝੋਟੀ ਥੱਲੇ, ਬਿਲਕੁਲ ਠੰਡੀ ਹੈਗੀ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। ਇੱਕ ਨੰਬਰ ਵਾਲੀ ਦਾ ਰੇਟ ਹੈਗਾ ਇੱਕ ਲੱਖ ਸੱਠ ਹਜ਼ਾਰ ਰੁਪਈਆ, ਇਹਦਾ ਰੇਟ ਹੈਗਾ ਜੀ ਇੱਕ ਲੱਖ ਦਸ ਹਜ਼ਾਰ ਰੁਪਈਆ। ਉਹਦੀ ਆਪਾਂ ਥੋੜ੍ਹੀ ਜਿਹੀ ਚਵਾਈ ਵੀ ਦਿਖਾਈ ਹੋਈ ਆ, ਤੁਹਾਨੂੰ ਦਿਖਾਵਾਂਗੇ ਐਂਡ 'ਤੇ। ਬਾਕੀ ਇਹਦੀ ਪੂਰੀ ਚਵਾਈ ਦੀ ਵੀਡੀਓ ਉਮੀਦ ਹੈਗੀ ਆ ਵੀ ਵੀਹ ਕਿਲੋ ਦੇ ਉੱਤੇ ਵੀ ਜਾ ਸਕਦੀ ਆ, ਹੋ ਸਕਦਾ ਅਠਾਰਾਂ 'ਤੇ ਵੀ ਖੜ੍ਹ ਜੇ। ਤੇ ਜਦੋਂ ਦੋ ਚਾਰ ਦਿਨਾਂ ਦਾ ਦੁੱਧ ਤਿਆਰ ਹੋ ਗਿਆ, ਉਦੋਂ ਆਪਾਂ ਵੀਡੀਓ ਦਿਖਾਵਾਂਗੇ। ਖਾਲੀ ਬਾਲਟੀ ਤੁਸੀਂ ਚੈੱਕ ਕਰ ਸਕਦੇ ਹੋ।
ਧਾਰ ਵੀ ਤੁਸੀਂ ਦੇਖ ਸਕਦੇ ਹੋ, ਪੂਰੀ ਮੋਟੀ ਧਾਰ ਪੈਂਦੀ ਆ, ਕੋਈ ਇਹ ਨਹੀਂ ਹੈਗਾ ਵੀ ਲੌਂਕਣਾ ਪਵੇ ਥਣ ਨਾਲ। ਕੋਈ ਵੀ ਵੀਰ, ਕੋਈ ਛਰਲਾ ਨਹੀਂ, ਕੋਈ ਹੋਰ ਨਹੀਂ ਹੈਗਾ, ਬਿਲਕੁਲ ਨਰਮ ਚਵਾਈ ਆ। ਕੋਈ ਵੀ ਵੀਰ ਆਸਾਨੀ ਨਾਲ ਚਵਾਈ, ਕੋਈ ਭੈਣ ਵੀ, ਬੀਬੀ ਭੈਣ ਵੀ ਆਪਣੀ ਆਸਾਨੀ ਨਾਲ ਦੁੱਧ ਚੋ ਸਕਦੀ ਹੈ। ਨਹੀਂ ਬੁੜੀਆਂ ਨੂੰ ਥੋੜ੍ਹੀ ਜਿਹੀ ਦੁੱਧ ਚੋਣ 'ਚ ਮੁਸ਼ਕਲ ਆ ਜਾਂਦੀ ਹੈ, ਚਵਾਈ ਟਾਈਟ ਹੋਵੇ ਤਾਂ। ਚਲੋ ਬੰਦਾ ਤਾਂ ਫਿਰ ਵੀ ਚੋ ਲੈਂਦਾ। ਅਗਾੜੀ ਵੀ ਇਹਦੀ ਦੋ ਕਿੱਲੋ ਦੇ ਲਗਭਗ ਹੋਊਗੀ। ਅਤੇ ਬਾਕੀ ਆਪਾਂ ਵੀਡੀਓ ਹੁਣ ਪੈ ਨਹੀਂ ਰਹੀ ਸੀਗੀ, ਮੈਨੂੰ ਐਂ ਹੁੰਦਾ ਵੀ ਚਲੋ ਦੁੱਧ ਤਿਆਰ ਹੋਵੇ ਆਪਾਂ ਫਿਰ ਵੀਡੀਓ ਪਾਈਏ। ਕੁਛ ਥੋੜ੍ਹਾ ਜਿਹਾ ਬਾਰਡਰ ਵੀ ਬੰਦ ਸੀਗੇ ਹਰਿਆਣੇ ਦੇ, ਅਤੇ ਪਰ ਫਿਰ ਵੀ ਆਪਾਂ ਪਿੰਡਾਂ ਪੁੰਡਾਂ ਵੀ ਦੀ ਪਸ਼ੂ ਤਾਂ ਆਪਣੇ ਮੰਨ ਕੇ ਚਲੋ ਹੁਣ ਚਵਾਈ ਦੀ ਮੈਨੂੰ ਲੱਗਦਾ ਆਪਣੇ ਦੁੱਧ ਵਾਲੇ ਪਸ਼ੂ ਦੀ ਵੀਡੀਓ ਦਾ ਘੱਟੋ ਘੱਟ ਟਾਈਮ ਡੇਢ ਮਹੀਨਾ ਹੋ ਗਿਆ ਪਈ ਨੂੰ, ਪਰ ਡੇਢ ਮਹੀਨੇ 'ਚ ਫਿਰ ਵੀ ਆਪਾਂ ਵੀਹ ਬਾਈ ਪਸ਼ੂ ਵੇਚਤੇ ਹੋਣਾ ਜਿਨ੍ਹਾਂ ਦੀ ਕੋਈ ਵੀਡੀਓ ਨਹੀਂ ਪਈ। ਕਿਉਂ ਪਸ਼ੂ ਹੁਣ ਥੋੜ੍ਹੇ ਜਿਹੇ ਤੇਜ਼ ਹੋਣ ਕਰਕੇ ਪਿੰਡਾਂ ਵਾਲੇ ਗਾਹਕ ਵੀ ਆਮ ਤੁਰੇ ਫਿਰਦੇ ਆ ਜਾਂਦੇ ਨੇ ਮੇਰੇ ਕੋਲੇ। ਹੁਣ ਐ ਵੀ ਲਿਆ ਕੇ ਮਗਰੋਂ ਬੰਨ੍ਹ ਦੇਣ। ਇੱਕ ਕੱਲ੍ਹ ਇਹਦੇ ਨਾਲ ਆਈ ਸੀ ਝੋਟੀ, ਹੈ ਵੀ ਉਹ ਸਾਰੇ ਨਾਲ ਉੱਚੇ ਮੁੱਲ ਦੀ ਸੀਗੀ, ਉਹ ਚਵਾਈ ਵੀ ਨਹੀਂ ਹੋਈ ਉਹਦੀ, ਇੱਕ ਟਾਈਮ ਵੀ ਨਹੀਂ ਦੁੱਧ ਦੇਖਿਆ। ਪੁਰਾਣੇ ਮਿੱਤਰ ਗਾਹਕ ਸੀਗੇ ਆਪਣੇ, ਉਹ ਦਿਨੇ ਆਈਂ ਬਿਨਾਂ ਚੋਈ ਚੜ੍ਹਾ ਕੇ ਲੈ ਗਏ ਦੁਪਹਿਰੇ। ਉਹ ਇੱਕ ਨੰਬਰ ਵਾਲੀ ਝੋਟੀ ਜਿਹੜੀ ਉਹਦੇ ਨਾਲ ਆਈ ਸੀਗੀ, ਇਹ ਪਹਿਲਾਂ ਆਈ ਹੋਈ, ਇਹਨੂੰ ਆ ਗਏ ਹੋਣਗੇ ਪੰਜ ਸੱਤ ਦਿਨ ਆਪਣੇ ਕੋਲ ਆਈ ਨੂੰ, ਪੰਜ ਦਿਨ ਹੋ ਗਏ ਹੋਣਗੇ। ਪਿਛਲੇ ਗੇੜੇ 'ਚ, ਉਦੋਂ ਵੀ ਪਿਛਲੇ ਗੇੜੇ 'ਚ ਆਈ ਸੀਗੀ ਇਹ। ਅਤੇ ਬਿਲਕੁਲ ਨਰਮ ਚਵਾਈ ਹੈ, ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ, ਸਕਰੀਨ 'ਤੇ ਨੰਬਰ ਆਪਣਾ ਚੱਲ ਰਿਹਾ ਹੈਗਾ। ਉਹ ਆਪਾਂ ਨੂੰ ਐਂ ਹੁੰਦਾ ਜਦੋਂ ਦੁੱਧ ਦੀ ਚਵਾਈ ਦੀ ਵੀਡੀਓ ਆਪਾਂ ਫੇਰ ਪਾਈਏ ਤਾਂ ਆਪਣੇ ਮਨ ਨੂੰ ਤਸੱਲੀ ਹੋ ਜੇ, ਫਿਰ ਅਗਲਾ ਚਾਹੇ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ। ਉਹ ਵਿੱਚ ਜਿਹੜੇ ਪੁਰਾਣੇ ਜੁੜੇ ਹੋਏ ਨੇ ਉਹ ਦੁੱਧ ਤਿਆਰ ਹੋਣ ਨਹੀਂ ਦਿੰਦੇ, ਵਿੱਚ ਐਂ ਵਿਕ ਜਾਂਦੀਆਂ ਮੱਝਾਂ। ਅਤੇ ਹੁਣ ਵੀ ਚਾਰ ਮੱਝਾਂ ਸੀਗੀਆਂ, ਇੱਕ ਸੇਲ ਹੋ ਗਈ ਅਤੇ ਦੋ ਇਹ ਸੇਲ ਵਾਸਤੇ ਨੇ। ਜੇ ਇੱਕ ਝੋਟੀ ਆਈ ਹੋਈ ਥੋੜ੍ਹਾ ਜਿਹਾ ਉੱਪਰਾ ਜਿਹਾ ਕਰੀ ਜਾਂਦੀ ਉਹਦੀ, ਜਦੋਂ ਪੂਰੀ ਤਿਆਰ ਹੋ ਗਈ ਉਦੋਂ ਵੀਡੀਓ ਪਾਵਾਂਗੇ ਉਹਦੀ। ਉਹ ਵੀ ਹਫ਼ਤੇ ਕੁ ਦੇ ਲਗਭਗ ਸੂਈ ਵੀ ਆ, ਥੋੜ੍ਹੀ ਜਿਹੀ ਦਿਖਾਈ ਹੋਈ ਹੈ ਇਹ 'ਚ। ਬਿਲਕੁਲ ਨਰਮ ਚਵਾਈ ਆ, ਦੋ ਟਾਈਮ ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਵੀ ਕਰ ਸਕਦੇ ਹੋ ਤੁਸੀਂ। ਦੋ ਕਿੱਲੋ ਦੇ ਲਗਭਗ ਗਾੜੀ, ਥੋੜ੍ਹਾ ਬਾਲਟੀ 'ਚ ਦਿੰਦੀ ਨਹੀਂ, ਬਾਲਟੀ ਵੀ ਵੱਡੀ ਆ ਨਾ ਆਪਣੀ। ਹੁਣ ਠੰਡਾ ਦੁੱਧ ਗਿਆਰਾਂ ਕਿੱਲੋ ਪੈ ਜਾਂਦਾ ਇਹ 'ਚ। ਕੋਈ ਆਪਾਂ ਬੱਚੇ ਨੂੰ ਛੱਡਿਆ, ਥਣ ਵੀ ਬਿਲਕੁਲ ਬਰੋਬਰ ਨੇ, ਤੁਸੀਂ ਥਣ ਵੀ ਮਿਲਾ ਸਕਦੇ ਹੋ, ਮੂਹਰਲੇ ਥਣ ਬਿਲਕੁਲ ਖਾਲੀ ਹੋ ਗਏ। ਦੋ ਸੌ ਗ੍ਰਾਮ, ਡੇਢ ਦੋ ਸੌ ਗ੍ਰਾਮ ਦੁੱਧ ਫਿਰ ਵੀ ਪਸ਼ੂ ਪਾ ਜਾਂਦਾ ਜਦੋਂ ਆਪਾਂ ਮਗਰਲੇ ਥਣਾਂ ਦੀ ਚਵਾਈ ਕਰਾਂਗੇ। ਊਂ ਦੁੱਧ ਮੁੱਕਣ 'ਚ ਨਹੀਂ ਆਉਂਦਾ, ਖੁੱਲ੍ਹਾ ਦੁੱਧ ਆ। ਫਿੱਕੀ ਜ਼ਰੂਰ ਆ ਝੋਟੀ, ਜੇ ਥੋੜ੍ਹੀ ਜਿਹੀ ਭਰੀ ਹੁੰਦੀ ਤਾਂ ਅੱਡ ਗੱਲ ਸੀਗੀ। ਇੱਕ ਜੇ ਥੋੜ੍ਹੀ ਸੂਈ ਪੰਦਰਾਂ ਕੁ ਦਿਨਾਂ ਦੇ, ਬਾਰਾਂ ਤੇਰਾਂ ਪੰਦਰਾਂ ਕੁ ਦਿਨਾਂ ਦੇ ਲਗਭਗ ਹੁੰਦੀ, ਫਿਰ ਮੈਨੂੰ ਵੀ ਨਹੀਂ ਭਾਅ ਨਾਲ ਮਿਲਦੀ ਸੀਗੀ। ਤਾਂ ਥੋੜ੍ਹੀ ਜਿਹੀ ਝੋਟੀ ਆਪਾਂ ਨੂੰ ਬੱਚਾ ਟਾਈਟ ਕਰਕੇ ਭਾਅ ਨਾਲ ਬਣ ਗਈ ਸੀਗੀ। ਚਲੋ ਜਿਸ ਕਿਸੇ ਵੀਰ ਨੇ ਲੈਣੇ, ਕੋਈ ਬੱਚਾ ਟਾਈਟ ਵਾਲੇ ਵੀ ਆਪਣੇ ਚੱਲ ਲੈਂਦੇ, ਆਪਾਂ ਕਦੇ ਮੰਡੀ 'ਤੇ ਗਏ ਨਹੀਂ ਹੈਗੇ, ਆਪਾਂ ਘਰੀ ਵੇਚਣੀ ਹੁੰਦੀ ਚਵਾ ਕੇ, ਤੇ ਅਗਲਾ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ। ਨਹੀਂ ਝੋਟੀਆਂ ਮੰਨੇ ਬੱਚਾ ਤਾਜ਼ਾ ਵੀ ਹੁੰਦਾ, ਝੋਟੀ ਸਵਾ ਇੱਕ ਤੀਹ ਪੈਂਤੀ ਦੇ ਘਰਾਂ 'ਚ ਵੀ ਹੈਗੀ ਸੀਗੀ। ਫਿੱਕੀ ਚਾਹੇ ਜ਼ਰੂਰ ਸੀ, ਦੁੱਧ ਵੀ ਖੁੱਲ੍ਹਾ ਝੋਟੀ ਥੱਲੇ। ਜਿਹੜਾ ਫਿੱਕਾ ਪਸ਼ੂ ਉਹ ਦੁੱਧ ਵੀ ਲੰਮਾ ਡਾਂਦਾ। ਸੀਲ ਬਥੇਰੀ ਆ, ਚਾਰੂ ਵੀ ਖੁੱਲ੍ਹੀ ਆ ਝੋਟੀ। ਧਾਰ ਵੀ ਤੁਸੀਂ ਦੇਖ ਸਕਦੇ ਹੋ ਸਕਰੀਨ 'ਤੇ ਵੀ ਕਿੱਡੀ ਮੋਟੀ ਧਾਰ ਪੈ ਰਹੀ ਆ।
ਇੱਕ ਨੰਬਰ ਵਾਲੀ ਮੱਝ ਦੀ ਆਪਾਂ ਊਂ ਪੂਰੀ ਚਵਾਈ ਦੀ ਵੀਡੀਓ ਬਣਾਈ ਸੀ, ਉਹਦੀ ਊਂ ਥੋੜ੍ਹੀ ਜਿਹੀ ਵੀਡੀਓ ਆਪਾਂ ਇਹਦੇ ਵਿੱਚ ਲਾਈ ਆ। ਤੁਹਾਨੂੰ ਚਵਾਈ ਬਾਲਟੀ ਵੀ ਦੇਖੋ ਤੁਸੀਂ ਕਿੱਥੋਂ ਤੱਕ ਜਾਂਦੀ ਆ। ਹਜੇ ਤੀਜੇ ਡੰਗ ਹੀ ਚੋਈ ਆਪਾਂ ਦੂਜੀ ਦੂਜੀ ਮੱਝ ਇੱਕ ਨੰਬਰ ਜਿਹਦੀ ਆਪਾਂ ਇੱਕ ਲੱਖ ਸੱਠ ਹਜ਼ਾਰ ਰੁਪਏ ਰੇਟ ਕਰਿਆ। ਉਮੀਦ ਹੈਗੀ ਆ ਚੰਗੇ ਦੁੱਧ ਦੀ। ਸੋਲਾਂ ਕਿਲੋ ਦੁੱਧ ਹੁਣ ਉਹਦੇ ਕੰਡੇ ਵਾਲਾ ਸਫ਼ਰ ਚ ਆਉਂਦੀ ਦੇ ਫਿਲਹਾਲ ਤਿਆਰ ਆ। ਜਿਹੜੇ ਹਿਸਾਬ ਨਾਲ ਸ਼ਾਮ ਨੂੰ ਚਵਾਈ ਹੋਈ ਆ, ਸੋਲਾਂ ਕਿਲੋ ਦੁੱਧ ਕੰਡੇ ਵਾਲਾ ਤਿਆਰ ਆ ਉਹਦਾ। ਮਗਰ ਇਹਦੇ ਕੱਟਾ ਗਾ, ਜਿਹੜੀ ਇੱਕ ਨੰਬਰ ਵਾਲੀ ਝੋਟੀ ਆ ਉਹਦੇ ਮਗਰ ਕੱਟੀ ਹੈਗੀ, ਬਿਲਕੁਲ ਜੈਡ ਬਲੈਕ ਕੱਟੀ ਹੈਗੀ। ਇਹਦਾ ਇੱਕ ਲੱਖ ਦਸ ਹਜ਼ਾਰ ਰੁਪਏ ਰੇਟ ਆ, ਰੇਟ ਲੈਣ ਦੇਣ ਵਾਲੀ ਆ। ਐ ਮੰਨ ਕੇ ਚੱਲੇ ਤਾਂ ਕੋਈ ਬੱਚੇ ਨੂੰ ਨਹੀਂ ਦੁੱਧ ਪਿਆਉਣਾ ਵਿੱਚ। ਹੁਣ ਐ ਹੁੰਦਾ ਜੇ ਸੋਲਾਂ ਸਤਾਰਾਂ ਕਿਲੋ ਦੁੱਧ ਹੋਵੇ, ਤਿੰਨ ਜਾਂ ਚਾਰ ਕਿਲੋ ਦੁੱਧ ਬੱਚਾ ਵੀ ਪੀ ਜਾਂਦਾ, ਸਾਰਾ ਦੁੱਧ ਹੀ ਚੋਣ ਚ ਆਉਂਦਾ। ਤੇਰਾਂ ਦਾ ਤੇਰਾਂ ਕਿਲੋ ਦੁੱਧ ਦਾ ਚੋਣ ਚ ਆਉਂਦਾ ਦੁੱਧ। ਜੇ ਦਾਬ ਲਾਉਣੀ ਹੋਵੇ ਹੁਣ ਵਿੱਚ ਮੈਂ ਵੀ ਦੋ ਦਿਨ ਬਾਹਰ ਵਗ ਗਿਆ ਸੀ ਮੱਝਾਂ ਪਾਲਣ ਤੇ ਥੋੜ੍ਹੀ, ਫਿਰ ਮਗਰੋਂ ਸਾਂਭ ਸੰਭਾਲ ਘੱਟ ਹੁੰਦੀ ਆ। ਨਹੀਂ ਕਿਲੋ ਅੱਧਾ ਕਿਲੋ ਦੁੱਧ ਹੋਰ ਵੀ ਵੱਧਦੇ ਜੇ ਹੋਰ ਸਾਂਭ ਸੰਭਾਲ ਕਰਨੀ ਹੋਵੇ ਤਾਂ। ਸਕਰੀਨ 'ਤੇ ਨੰਬਰ ਚੱਲ ਰਿਹਾ ਆਪਣਾ, ਦੋ ਟਾਈਮ ਤਿੰਨ ਟਾਈਮ ਚਵਾਈ ਕਰਕੇ ਤੁਸੀਂ ਲੈ ਸਕਦੇ ਹੋ। ਇਹ ਆਪਾਂ ਊਂ ਸਿਰਫ ਇੱਕ ਵਾਰੀ ਚਵਾਈ ਦੀ ਵੀਡੀਓ ਆਪਾਂ ਅਪਲੋਡ ਕਰਤੀ, ਚਲੋ ਚਵਾਈ ਦਾ ਪਤਾ ਲੱਗ ਜਾਂਦਾ, ਥਣ ਘੱਟ ਵੱਧ ਹੋਵੇ। ਕਿ ਵਿੱਚ ਮੱਝਾਂ ਹੁਣ ਆਪਣੇ ਕੋਲ ਸੱਤਰ ਪਰਸੈਂਟ ਮੱਝਾਂ ਆਪਣੀਆਂ ਬਿਨਾਂ ਦੇਖੇ ਵਗ ਜਾਂਦੀਆਂ ਨੇ, ਬਿਨਾਂ ਚੋਏ ਹੱਥ ਵੀ ਨਹੀਂ ਲਾਉਂਦੇ। ਜਿਹੜੇ ਪੁਰਾਣੇ ਬੰਦੇ ਜੁੜੇ ਹੋਏ ਨੇ ਵਿੱਚ, ਜਿਵੇਂ ਪਤਾ ਵੀਰਾਂ ਨੂੰ ਵੀ ਕਿਹੋ ਜਿਹੀਆਂ ਨਿਕਲਦੀਆਂ ਨੇ ਮੱਝਾਂ, ਕਿਉਂ ਆਪਾਂ ਗੱਭਣ ਮੱਝ ਲੈਂਦੇ ਨਹੀਂ, ਲੈਂਦੇ ਸੂਈ ਸਵਾਈ ਆ। ਚਾਹੇ ਡੂਢ ਮਹੀਨੇ ਦੀ ਸੂਈ ਹੋਵੇ ਮੱਝ, ਸੂਈ ਸਵਾਈ ਲੈਂਦੇ, ਆਪਾਂ ਨੂੰ ਗੱਭਣ ਦਾ ਨਾ ਚੇਪਾ ਕੱਢਣਾ ਆਉਂਦਾ। ਨਾ ਹੀ ਆਪਾਂ ਕਦੇ ਵੀਡੀਓ ਬਹੁਤ ਘੱਟ ਪਾਉਂਦੇ ਗੱਭਣ ਦੀ ਵੀ, ਉਹਦੀ ਵੀਡੀਓ ਪਾਵਾਂਗੇ ਜੇ ਆਪਾਂ ਪਿਛਲੇ ਸੂਏ ਆਪਾਂ ਨੂੰ ਤਸੱਲੀ ਹੋਵੇ ਜਾਂ ਕੋਈ ਆਪਾਂ ਤੋਂ ਗਈ ਹੋਵੇ। ਨਹੀਂ ਗੱਭਣ ਪਸ਼ੂ ਦੀ ਆਪਾਂ ਵੀਡੀਓ ਵੀ ਨਹੀਂ ਅਪਲੋਡ ਕਰਦੇ। ਇਹ ਵੀ ਹੁਣ ਚਲੋ ਵਿੱਚ ਫਿਰ ਆਪਣੀ ਹੁਣ ਵੀਡੀਓ ਕੱਟੀ ਦੀ ਪਾਈ ਸੀ ਇੱਕ ਦੋ ਤਰੀਕ ਨੂੰ ਮੱਝਾਂ ਦੀ, ਤਾਂ ਮਤਲਬ ਪਾਈ ਨੂੰ ਪਤਾ ਹੀ ਨਹੀਂ ਕਿੰਨਾ ਕੁ ਚਿਰ ਹੋ ਗਿਆ ਆਪਾਂ ਨੂੰ। ਚਲੋ ਮੈਂ ਫਿਰ ਵੀ ਵਿੱਚ ਗਾਹਕ ਆਪਣੇ ਕਸਟਮਰ ਜਿਹੜੇ ਵਿੱਚ ਜੁੜੇ ਹੋਏ ਨੇ, ਜਿਹੜੇ ਆਪਣੇ ਸਬਸਕ੍ਰਾਈਬਰ ਨੇ ਜਾਂ ਫਿਰ ਉਹਨਾਂ ਕੋਲ ਵੀ ਵੀਡੀਓ ਨਹੀਂ ਪਹੁੰਚਦੀ, ਗਰੁੱਪ 'ਚ ਵੀ ਨਹੀਂ ਪਈ ਹੋਈ ਆਪਣੀ ਵੀਡੀਓ ਤਾਂ ਹੁਣ ਕੋਈ। ਪਰ ਐਂ ਵੀ ਸੇਲ ਹੋ ਜਾਂਦੇ ਨੇ ਜਦੋਂ ਪਸ਼ੂ ਆਉਂਦੇ ਨੇ, ਆਪ ਨੂੰ ਵੀ ਨਹੀਂ ਪਤਾ ਲੱਗਦਾ। ਜਿਹੜੇ ਇੱਕ ਦੋ ਦਿਨਾਂ 'ਚ ਤਾਂ ਪਸ਼ੂ ਨੂੰ ਆਪ ਪਸ਼ੂ ਦਾ ਆਪ ਨੂੰ ਵੀ ਨਹੀਂ ਭੇਤ ਆਉਂਦਾ ਵੀ ਕਿਹੋ ਜਿਹੀ ਹੈ ਜਾਂ ਕਿਵੇਂ। ਉਹ ਵਿੱਚ ਜਦੋਂ ਆਉਂਦੇ ਨੇ ਤੁਰੇ ਫਿਰਦੇ ਹੀ ਗਾਹਕ ਵਿੱਚ ਐਂ ਵੀ ਲੈ ਜਾਂਦੇ ਨੇ, ਕੋਈ ਪੱਕੇ ਪੁਰਾਣੇ ਜੁੜੇ ਹੋਏ ਨੇ ਉਹ ਵੀ ਐਂ ਲੈ ਜਾਂਦੇ ਨੇ। ਇੱਕ ਲੱਖ ਦਸ ਹਜ਼ਾਰ ਰੁਪਏ ਰੇਟ ਆ, ਸਕਰੀਨ 'ਤੇ ਨੰਬਰ ਚੱਲ ਰਿਹਾ, ਜਿਸ ਕਿਸੇ ਵੀ ਨੇ ਲੈਣੀ ਉਹ ਕੰਟੈਕਟ ਕਰ ਸਕਦੇ ਹੋ। ਬਿਲਕੁਲ ਬਰੋਬਰ ਥਣ ਨੇ, ਕੋਈ ਥਣ ਨਹੀਂ ਘੱਟ ਵੱਧ ਹੈਗਾ, ਨਰਮ ਚਵਾਈ ਆ ਬਿਲਕੁਲ। ਹੋਰ ਕੋਈ ਤਸਾ ਨਹੀਂ ਝੋਟੀ 'ਚ, ਇਕੱਲਾ ਬੱਚਾ ਇੱਕ ਤਾਂ ਥੋੜ੍ਹਾ ਟਾਈਟ ਆ ਅਤੇ ਬਾਕੀ ਫਿੱਕੀ ਹੈਗੀ। ਅਤੇ ਬਾਕੀ ਦੁੱਧ ਵਾਲੇ ਪਾਸਿਓਂ ਨਹੀਂ ਪਹਿਲਣ ਝੋਟੀ, ਤੁਹਾਨੂੰ ਪਤਾ ਵੀ ਕਿੰਨਾ ਕੁ ਦੁੱਧ ਕੱਢ, ਸੀਲ ਬਥੇਰੀ ਆ, ਚਾਰੂ ਖੁੱਲ੍ਹੀ ਆ, ਕੱਦ ਬਥੇਰਾ। ਗਾਹਾਂ ਨੂੰ ਝੋਟੀ ਅਠਾਰਾਂ ਉੱਨੀ ਕਿਲੋ ਦੁੱਧ ਹੋ ਸਕਦਾ, ਵੀਹ ਤੇਈ ਵਗ ਜੇ, ਗਾਹਾਂ ਨੂੰ ਬਣਨ ਵਾਲੀ ਝੋਟੀ ਹੈਗੀ। ਹੌਲੀ ਹੌਲੀ ਭਰ ਕੇ ਤੋਕੜ ਵੀ ਵਧੀਆ ਵਿਕਣ 'ਤੇ ਆ ਇਹ। ਇਹਦੀ ਦੋ ਟਾਈਮ ਤਿੰਨ ਟਾਈਮ ਚਵਾਈ ਵੀ ਕਰ ਸਕਦੇ। ਆਪਣੇ ਕੋਲ ਆਈ ਨੂੰ ਵੀ ਇਹਨੂੰ ਹਫ਼ਤੇ ਵਾਂਗੂ ਹੋ ਗਿਆ, ਛੇ ਸੱਤ ਦਿਨ ਲਗਭਗ ਹੋ ਗਏ। ਉਹਦੀ ਵੀ ਆਪਾਂ ਇੱਕ ਨੰਬਰ ਵਾਲੀ ਮੱਝ ਦੀ ਥੋੜ੍ਹੀ ਜਿਹੀ ਚਵਾਈ ਦਿਖਾਈ ਹੋਈ ਆ।
ਨਹੀਂ ਉਹਦੀ ਪੂਰੀ ਚਵਾਈ ਵੀ ਆਪਾਂ ਅਪਲੋਡ ਕਰਦੇ ਹਾਂ, ਮੈਨੂੰ ਇਹ ਨਹੀਂ ਪਤਾ ਵੀ ਦੁੱਧ ਇੰਨਾ ਕੱਢੂਗੀ, ਮੈਂ ਕੰਡਾ ਨਹੀਂ ਲਾਇਆ ਸੀਗਾ ਉਦੋਂ ਥੋੜ੍ਹਾ ਜਿਹਾ, ਜੇ ਕੰਡਾ ਲਾਇਆ ਹੁੰਦਾ ਨਾ ਫਿਰ ਤਾਂ ਪਤਾ ਲੱਗ ਜਾਂਦਾ, ਕੰਡਾ ਨਹੀਂ ਧਰਿਆ ਸੀਗਾ। ਉਹ ਆਪਾਂ ਚਵਾਈ ਦਿਖਾਤੀ ਸੀਗੀ, ਉਹ ਵੀ ਇੱਕ ਦੋ ਬੰਦੇ ਕਹਿੰਦੇ ਵਿੱਚ ਮਾੜੀ ਚਵਾਈ ਦਿਖਾ ਦਿਓ। ਥਣ ਬਿਲਕੁਲ ਖਾਲੀ ਕਰਤੇ ਦੇ, ਤੁਸੀਂ ਦੇਖ ਸਕਦੇ ਹੋ। ਇਹ 'ਚ ਹੁਣ ਦੁੱਧ ਹੀ ਆ, ਝੱਗ ਵੀ ਥੋੜ੍ਹੀ ਜਿਹੀ ਇਹਦੀ ਬਾਤੀ ਚੜ੍ਹਦੀ ਆ, ਫੈਂਟ ਵਧੀਆ ਇਹਦੀ ਝੋਟੀ ਦੀ। ਬਾਲਟੀ ਵੀ ਤੁਸੀਂ ਦੇਖ ਸਕਦੇ ਹੋ ਰਿਪਟਾਂ ਦੇ ਨੇੜੇ ਤੇੜੇ ਲੱਗ ਗਈ। ਵਜਨ ਆਪਾਂ ਕੱਢਤਾ ਸੀਗਾ ਬਾਲਟੀ ਦਾ, ਜ਼ੀਰੋ ਕਰਿਆ ਪਿਆ ਕੰਡਾ, ਇੱਕ ਕਿਲੋ ਦੇ ਲਗਭਗ ਬਾਲਟੀ ਆ। ਇਹ ਵੀ ਤੇਰਾਂ ਕਿਲੋ ਦੁੱਧ ਕੰਡੇ ਦਾ ਤਿਆਰ ਆ ਇਹਦਾ, ਤੇਰਾਂ ਤੋਂ ਬਾਹਰ ਬਾਹਰ ਦੁੱਧ ਹੋਊ, ਘੱਟ ਨਹੀਂ ਹੈਗਾ। ਲੀਟਰਾਂ ਨਾਲ ਮਿਲਣਾ ਤਾਂ ਲੀਟਰ ਅੱਧਾ ਲੀਟਰ ਹੋਰ ਵੀ ਵੱਧ ਜੂਗਾ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ, ਨੰਬਰ ਚੱਲ ਰਿਹਾ। ਥੋੜ੍ਹਾ ਜਿਹਾ ਹੱਲ ਜੇ ਰਿਹਾ ਕੰਡਾ। ਛੇ ਕਿਲੋ ਪੰਜ ਸੌ ਤੀਹ ਗ੍ਰਾਮ ਦੁੱਧ ਹੋਇਆ ਇਹਦਾ। ਬੱਚੇ ਨੂੰ ਕੁਛ ਨਹੀਂ ਛੱਡਿਆ, ਸਾਰਾ ਦੁੱਧ ਹੀ ਚੋ ਕੇ ਦਿਖਾਇਆ ਹੋਇਆ। ਛੇ ਕਿਲੋ ਪੰਜ ਸੌ ਤੀਹ ਗ੍ਰਾਮ, ਤੇਰਾਂ ਕਿਲੋ ਤੁਹਾਨੂੰ ਦੱਸਿਆ ਸੀ ਬਾਹਰ ਬਾਹਰ ਦੁੱਧ ਦਾ ਤਿਆਰ ਆ ਕੰਡੇ ਵਾਲਾ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। ਜੇ ਇਹ ਲਿੱਸੀ ਲੱਗਦੀ ਆ ਥੋੜ੍ਹੀ ਜਿਹੀ ਤਾਂ ਰਾਜੀ ਵੀ ਖੜ੍ਹੀ ਆ ਆਪਾਂ, ਉਹ ਪੈਸਿਆਂ ਨਾਲ ਇਹ ਰਾਜੀ ਵੀ ਹੋ ਜੂ। ਉਹ ਮੱਝ ਖੜ੍ਹੀ ਆ ਇਹਦੀ ਆਪਾਂ ਫਿਰ ਵੀਡੀਓ ਬਣਾਵਾਂਗੇ ਦੋ ਚਾਰ ਦਿਨਾਂ ਤੱਕ, ਥੋੜ੍ਹਾ ਜਿਹਾ ਇਹ ਉੱਪਰ ਆ ਜਾ ਕਰੀ ਜਾਂਦੀ ਆ, ਪੂਰੀ ਵਜਨ ਵਾਲੀ ਮੱਝ ਆ, ਇਹਦੀ ਫਿਰ ਬਣਾਵਾਂਗੇ ਡਿਟੇਲ। ਇਹ ਝੋਟੀ ਸੇਲ ਵਾਸਤੇ ਦੋਨੇ। ਇੱਕ ਆਪਾਂ ਇਹਦੀ ਵੀ ਚਵਾਈ ਦਿਖਾ ਰਹੇ ਹਾਂ ਥੋੜ੍ਹੀ ਜਿਹੀ ਇੱਕ ਨੰਬਰ ਵਾਲੀ ਦੀ, ਤੁਸੀਂ ਦੇਖ ਸਕਦੇ ਹੋ ਸਕਰੀਨ 'ਤੇ, ਬਿਲਕੁਲ ਪੂਰੀ ਮੋਟੀ ਚਵਾਈ ਆ। ਇਹ ਵੀ ਆਪਾਂ ਇੱਕ ਦੋ ਮਿੱਤਰਾਂ ਨੂੰ ਚਲੋ ਚਵਾਈ ਦਿਖਾਉਣੀ ਸੀਗੀ, ਉਹਨਾਂ ਵਾਸਤੇ ਵੀਡੀਓ ਬਣਾਈ ਸੀ, ਪਰ ਦੁੱਧ ਫਿਰ ਵੀ ਖੁੱਲ੍ਹਾ ਕੱਢਿਆ ਨੇ। ਅਗਾੜੀ ਵੀ ਢਾਈ ਕਿਲੋ ਦੇ ਲਗਭਗ ਅਗਾੜੀ ਹੋਊ, ਚੋਣ ਪਸਮਾ ਪੂਰਾ ਟੌਪ ਦਾ ਇਹਦਾ। ਇਹਦੀ ਥੋੜ੍ਹੀ ਵੀਡੀਓ ਕੱਟ ਕੇ ਲਾਈ ਹੋਈ ਹੈ, ਪੂਰੀ ਵੀਡੀਓ ਨਹੀਂ ਲੱਗੀ ਹੋਈ। ਪੂਰੀ ਵੀਡੀਓ ਦੀ ਦੋ ਚਾਰ ਦਿਨਾਂ ਤੱਕ ਖੜ੍ਹ ਜਾਓ, ਦੁੱਧ ਤਿਆਰ ਹੋ ਜਾਣ ਦੇ, ਫਿਰ ਇਹਦੀ ਲਾਵਾਂਗੇ। ਉਹ ਝੋਟੀ ਜਿਹੜੀ ਪਿੱਛੇ ਖੜ੍ਹੀ ਆ ਉਹਦਾ ਇੱਕ ਲੱਖ ਦਸ ਹਜ਼ਾਰ ਰੁਪਏ ਰੇਟ ਆ। ਬਾਲਟੀ ਵੀ ਤੁਸੀਂ ਦੇਖ ਸਕਦੇ ਹੋ, ਉਹਦਾ ਇੱਕ ਲੱਖ ਸੱਠ ਹਜ਼ਾਰ ਰੁਪਏ ਰੇਟ ਆ, ਜਿਹੜੀ ਹੁਣ ਥੋੜ੍ਹੀ ਚਵਾਈ ਦੀ ਵੀਡੀਓ ਕੱਟ ਕੇ ਲਾਈ ਆ। ਬਾਲਟੀ ਵੀ ਐਂ ਮੰਨ ਕੇ ਚਲੋ ਰੇਟਾਂ ਤੋਂ ਬਾਹਰ ਕੱਢਤੀ। ਤੀਜਾ ਟਾਈਮ ਹੁਣ ਚਵਾਈ ਦਾ ਆਪਣੇ ਘਰੇ ਇਹਦਾ। ਇਹਦੇ ਵੀ ਤੁਸੀਂ ਸੋਲਾਂ ਕਿਲੋ ਦੁੱਧ ਹੁਣ ਫਿਲਹਾਲ ਤਿਆਰ ਆ, ਜਦੋਂ ਪੂਰਾ ਦੁੱਧ ਤਿਆਰ ਹੋਇਆ ਪੂਰੀ ਚਵਾਈ ਦੀ ਵੀਡੀਓ ਵੀ ਪਾਵਾਂਗੇ। ਉਮੀਦ ਹੈਗੀ ਆ ਚੰਗੇ ਦੁੱਧ 'ਤੇ ਜਾਣ ਦੀ ਇਹਦੀ। ਤੁਸੀਂ ਦੋ ਟਾਈਮ ਤਿੰਨ ਟਾਈਮ ਫਿਰ ਚਵਾਈ ਵੀ ਕਰਾ ਦਾਂਗੇ ਆਪਾਂ, ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ। ਬਾਲਟੀ ਵੀ ਦੇਖ ਸਕਦੇ ਹੋ ਵੀ ਕਿੱਥੋਂ ਤੱਕ ਲਾਤੀ ਇਹਨੇ। ਸੋਲਾਂ ਕਿਲੋ ਤੋਂ ਬਾਹਰ ਬਾਹਰ ਦੁੱਧ ਤਿਆਰ ਆ ਹੁਣ ਕੰਡੇ ਵਾਲਾ ਇਹਦਾ।